ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ ਸਮੂਹ ਸ਼ਹੀਦ ਸਿੰਘ ਫੌਜਾਂ ਤੇਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਆਦ ਨਿਰੰਝਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਲਗੀਧਰ ਸਵਾਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤਾਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਤਨ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਦਾਰ ਹੁੰਦਾ ਹੈ ਐਸੇ ਸਤ ਗੁਰਾਂ ਤੋਂ ਵਾਰਨੇ ਬਲਹਾਰਨੇ ਜਾਈਏ ਖਾਲਸਾ ਜੀ ਇਹ ਜੋ ਸਾਰੀ ਸ੍ਰਿਸ਼ਟੀ ਹੈ ਪਰਮੇਸ਼ਰ ਵਾਹਿਗੁਰੂ ਜੀ ਦੇ ਹੁਕਮ ਵਿੱਚ ਸਜੀ ਹੋਈ ਜੋ ਵੀ ਖਾਲਸਾ ਜੀ ਇਥੇ ਜੀਵ ਉਤਰਿਆ ਹੈ ਮਹਾਰਾਜ ਦੀ ਰਜਾ ਵਿੱਚ ਉਤਰਿਆ ਹੈ ਕੋਈ ਵੀ ਐਸਾ ਜੀਵ ਕੋਈ ਐਸਾ ਕਣ ਨਹੀਂ ਹੈ ਜਿਹੜਾ ਹਜੂਰ ਅਕਾਲ ਪੁਰਖ ਦੀ ਨਜ਼ਰ ਤੋਂ ਪਰੇ ਹੋਵੇ ਸਾਰਿਆਂ ਦੇ ਉੱਪਰ ਵਾਹਿਗੁਰੂ ਜੀ ਦੀ ਦ੍ਰਿਸ਼ਟੀ ਹੈ ਖਾਲਸਾ ਜੀ ਸਾਨੂੰ ਲੱਗਦਾ ਹੈ ਕਿ ਵਾਹਿਗੁਰੂ ਜੀ ਸਾਨੂੰ ਦੇਖਦੇ ਨਹੀਂ ਅਸੀਂ ਬੁਰਾ ਸੋਚਦੇ ਹਾਂ ਸਾਨੂੰ ਲੱਗਦਾ ਸਾਨੂੰ ਕੋਈ ਦੇਖਦਾ ਨਹੀਂ ਬੁਰਾ ਬੋਲਦੇ ਹਾਂ ਸਾਨੂੰ ਲੱਗਦਾ ਕੋਈ ਸਾਡਾ ਸੁਣਦਾ ਨਹੀਂ ਕਿਉਂਕਿ ਹਰੀ ਪਰਮੇਸ਼ਰ ਅਕਾਲ ਪੁਰਖ ਜੀ ਉਹ ਸੱਦ ਸੁਣਦਾ ਸੱਦ ਬੋਲਦਾ ਉਹ ਸਦਾ ਹੀ ਸੁਣਦਾ ਹੈ ਸਦਾ ਹੀ ਬੋਲਦਾ ਹੈ ਖਾਲਸਾ ਜੀ ਉਹ ਵਾਹਿਗੁਰੂ ਸੱਚੇ ਪਾਸ਼ਾ ਮਹਾਰਾਜ ਦਾ ਕਿਸੇ ਦੀ ਪਹੁੰਚ ਨਹੀਂ ਹੈ ਪਰ ਗੁਰੂ ਕੇ ਸਿੱਖਾਂ ਨੂੰ ਮਹਾਰਾਜ ਨੇ ਬਹੁਤ ਬੇਅੰਤ ਸ਼ਕਤੀਆਂ ਦਿੱਤੀਆਂ ਬੇਅੰਤ ਰਸਤੇ ਦਿੱਤੇ ਖਾਲਸਾ ਜੀ ਕੋਈ ਗੁਰਮੁਖ ਬਣ ਕੇ ਸਤਿਗੁਰਾਂ ਦਾ ਉਪਦੇਸ਼ ਕਮਾਉਣ ਵਾਲਾ ਬਣੇ ਕਲਗੀਧਰ ਸਵਾਮੀ ਜੀ ਮਹਾਰਾਜ ਨੇ ਬਹੁਤ ਕੁਝ ਸਿੱਖਾਂ ਨੂੰ ਬਖਸ਼ਿਆ ਹੈ ਗੁਰਸਿੱਖਾਂ ਦੇ ਹੱਥ ਵਿੱਚ ਬਹੁਤ ਕੁਝ ਹੈ ਖਾਲਸਾ ਜੀ ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਜਿਹੜੇ ਸਤਿਗੁਰ ਦੇ ਪਿਆਰੇ ਗੁਰਸਿੱਖ ਹਨ ਉਹਨਾਂ ਵਿੱਚ ਸਾਡਾ ਵਾਸਾ ਹੈ ਸੋ ਇਸ ਕਰਕੇ ਮਹਾਰਾਜ ਨੇ ਬਹੁਤ ਕੁਝ ਖਾਲਸੇ ਦੀ ਝੋਲੀ ਪਾਇਆ ਹੈ ਖਾਲਸਾ ਜੀ ਜੇ ਕੋਈ ਬੰਦਾ ਆਖੇ ਕਿ ਭਾਈ ਮੈਂ ਆਪਣੀਆਂ ਕਿਤਾਬਾਂ ਪੜ੍ਹ-ਪੜ ਕੇ ਸੰਸਾਰੀ ਕਿਤਾਬਾਂ ਪੜ੍ਹ-ਪੜ ਕੇ ਤੇ ਬਹੁਤ ਸਿਆਣਾ ਹੋ ਗਿਆ ਮੈਨੂੰ ਬਹੁਤ ਜ਼ਿਆਦਾ ਅਗਲ ਆ ਗਈ ਹੈ ਸੰਸਾਰ ਵਿੱਚ ਵਿਚਰਨ ਦੀ ਮਹਾਰਾਜ ਕਹਿੰਦੇ ਨਹੀਂ ਭਾਈ ਕੱਲੀਆਂ ਕਿਤਾਬਾਂ ਪੜ੍ਹਨ ਨਾਲ ਕਿਤਾਬਾਂ ਵਿਚਾਰਨ ਨਾਲ ਸੋਝੀ ਨਹੀਂ ਆਉਂਦੀ ਸੋਝੀ ਆਉਂਦੀ ਹੈ ਗੁਰੂ ਕੀ ਸੰਗਤ ਕਰਨ ਦੇ ਨਾਲ ਗੁਰੂ ਕੇ ਸਿੱਖਾਂ ਦੇ ਨਾਲ ਸੰਗ ਕਰਨ ਦੇ ਨਾਲ ਮਹਾਰਾਜ ਬਾਣੀ ਵਿੱਚ ਵਚਨ ਕਰਦੇ ਕਹਿੰਦੇ ਲਖ ਸਿਆਣ ਪੁਜੇ ਕਰੀ ਲਖ ਸਿਓ ਪ੍ਰੀਤ ਮਿਲਾਪ ਕਹਿੰਦੇ ਭਾਈ ਜੇ ਕਿਸੇ ਨੇ ਲੱਖਾਂ ਹੀ ਚੁਤਰਾਇਆਂ ਕੀਤੀਆਂ ਹੋਣ ਜਾਂ ਕਰ ਸਕਦਾ ਹੋਵੇ ਤੇ ਲੱਖਾਂ ਬੰਦਿਆਂ ਦੇ ਨਾਲ ਉਹਦੀ ਪ੍ਰੀਤੀ ਹੋਵੇ ਮਲਾਪ ਪੈਦਾ ਹੋਇਆ ਹੋਵੇ ਲੱਖਾਂ ਬੰਦਿਆਂ ਨੂੰ ਉਹ ਜਾਣਦਾ ਹੋਵੇ ਪਰ ਮਹਾਰਾਜ ਕਹਿੰਦੇ ਬਿਨ ਸੰਗਤ ਸਾਧਨਾ ਧਰਾਪੀਆ ਬਿਨ ਨਾਵੈ ਦੁਖ ਸੰਤਾਪ ਜਿਨ੍ਹਾਂ ਚਿਰ ਗੁਰੂ ਕੀ ਸੰਗਤ ਨਹੀਂ ਨਾ ਕਰਦਾ ਉਹਨਾਂ ਚਿਰੋਂ ਅੰਦਰਲੀ ਤ੍ਰਿਸ਼ਨਾ ਨਹੀਂ ਮੁਕਣੀ ਕਦੇ ਵੀ ਅੰਦਰਲੀ ਭਟਕਣਾ ਨਹੀਂ ਮੁਕਣੀ ਅੰਦਰਲਾ ਮਾਨਸਿਕ ਦੁੱਖ ਕਲੇਸ਼ ਬਣਿਆ ਹੀ ਰਹਿਣਾ ਉਹ ਨਹੀਂ ਮੁਕਣਾ ਦੁੱਖ ਝੋਰੇ ਸੰਤਾਪ ਚਿੰਬੜੇ ਹੀ ਰਹਿਣੇ ਭਾਵੇਂ ਸੰਸਾਰਿਕ ਕਿੰਨੀਆਂ ਵੀ ਚਤਰਾਇਆਂ ਕਰ ਲਾ ਬੰਦਿਆ ਕਿੰਨੀਆਂ ਵੀ ਕਿਤਾਬਾਂ ਪੜ ਲਾ ਕਿੰਨੀਆਂ ਵੀ ਮਤਾਂ ਧਾਰਨ ਕਰ ਲਾ ਕਿੰਨੇ ਵੀ ਮਿੱਤਰ ਬਣਾ ਲਾ ਜਿੰਨਾ ਚਿਰ ਗੁਰੂ ਕੀ ਸੰਗਤ ਵਿੱਚ ਨਹੀਂ ਆਉਂਦਾ ਗੁਰੂ ਕੇ ਸਿੱਖਾਂ ਦਾ ਮੇਲ ਨਹੀਂ ਕਰਦਾ ਗੁਰੂ ਕੀ ਬਾਣੀ ਨਹੀਂ ਸੁਣਦਾ ਉਹਨਾਂ ਚਿਰ ਤੈਨੂੰ ਇਹ ਦੁੱਖ ਝੱਲਣੇ ਪੈਣਗੇ ਦੁੱਖਾਂ ਤੋਂ ਤੇਰੀ ਖਲਾਸੀ ਨਹੀਂ ਹੋਣੀ ਮਹਾਰਾਜ ਬਚਨ ਕਰਦੇ ਕਹਿੰਦੇ ਹਰ ਜਪ ਜੀਅਰੇ ਛੁੱਟੀ ਆ ਗੁਰਮੁਖ ਚੀਨੈ ਆਪ ਫਿਰ ਗੁਰੂ ਕੀ ਸ਼ਰਨ ਪਾ ਕੇ ਜਿਹੜਾ ਮਨੁੱਖ ਨਾਮ ਜਪਦਾ ਹੈ ਵਾਹਿਗੁਰੂ ਵਾਹਿਗੁਰੂ ਚਾਰਨ ਕਰਦਾ ਹੈ ਖਾਲਸਾ ਜੀ ਉਹ ਆਪਣੇ ਆਪੇ ਨੂੰ ਜਾਣ ਲੈਂਦਾ ਪਛਾਣ ਲੈਂਦਾ ਹੈ ਉਹਦੇ ਅੰਦਰੋਂ ਫਿਰ ਤ੍ਰਿਸ਼ਨਾ ਤੋਂ ਖਲਾਸੀ ਹੋ ਜਾਂਦੀ ਤ੍ਰਿਸ਼ਨਾ ਮੁੱਕ ਜਾਂਦੀ ਹੈ ਫਿਰ ਖਾਲਸਾ ਜੀ ਉਹ ਸੂਝਵਾਨ ਪਿਆਰਾ ਬਣਦਾ ਜਿਵੇਂ ਅੱਜ ਦੀ ਗੱਲ ਹੈ ਦਾਸ ਇੱਕ ਗੁਰਸਿੱਖ ਸਿਪਾਹੀ ਉਹਦੀ ਖਾਲਸਾ ਜੀ ਕੋਈ ਝਗੜਾ ਹੋ ਗਿਆ ਸੀ ਕੋਈ ਪੈਲੀ ਤੋਂ ਤੇ ਉਹਦੀ ਲੱਤ ਵਿਚਾਰੇ ਦੀ ਟੁੱਟ ਗਈ ਕੋਈ ਪੈਸਾ ਲਾਉਣ ਵਾਲਾ ਨਹੀਂ ਬਿਆਰਦਾ ਸੀ ਸਿੱਖ ਤੇ ਮਾੜੀ ਕਿਰਪਾ ਸਤਕਾਰ ਜੋਦੀ ਲੱਤ ਦੇ ਖਾਲਸਾ ਜੀ ਪ੍ਰੋਸਟਰ ਪਹਿਲਾਂ ਉਹਨੇ ਲਵਾਇਆ ਸੀ ਉਹਨੂੰ ਹਸਪੀਟਲ ਲੈ ਕੇ ਗਏ ਉੱਥੇ ਡਾਕਟਰ ਸੀਗੇ ਜਿਹੜੇ ਤੇ ਉਹਨਾਂ ਨੇ ਸਾਡੇ ਬਾਣੇ ਦਾ ਚਲੋ ਬੜਾ ਸਤਕਾਰ ਕੀਤਾ ਸਾਨੂੰ ਪਹਿਲਾਂ ਆਵਾਜ਼ ਮਾਰ ਲਈ ਤੇ ਫਿਰ ਖਾਲਸਾ ਜੀ ਉਹ ਕਹਿਣ ਲੱਗਾ ਅਸੀਂ ਕਹਿੰਦੇ ਕਿੱਥੋਂ ਆਏ ਆ ਅਸੀਂ ਦੱਸਿਆ ਕਹਿੰਦੇ ਤੁਸੀਂ ਕੀ ਕੀ ਕਰਦੇ ਆ ਅਸੀਂ ਆਖਿਆ ਵੀ ਅਸੀਂ ਗੁਰਸਿੱਖ ਬੱਚਿਆਂ ਨੂੰ ਸੰਥਿਆ ਵੀ ਦਿੰਨੇ ਆ ਕੀਰਤਨ ਵੀ ਸਿਖਾਉਂਨੇ ਆ ਘੋੜ ਸਵਾਰੀ ਵੀ ਸਿਖਾਉਂਨੇ ਆ ਸਾਡਾ ਪੜਾਅ ਤੇ ਅੱਗੋਂ ਕਹਿੰਦਾ ਵੀ ਸੰਸਾਰਕ ਵਿਦਿਆ ਵੀ ਦਿੰਨੇ ਹੋ ਅਸੀਂ ਆਖਿਆ ਵੀ ਬਿਲਕੁਲ ਬੱਚੇ ਸਕੂਲ ਜਾਂਦੇ ਆ ਜਿਹੜੇ ਉੱਥੇ ਰਹਿੰਦੇ ਨੇ ਤੇ ਕਹਿਣ ਲੱਗਾ ਹਾਂ ਆਹ ਜਿਹੜੀ ਬਾਣੀ ਪੜ੍ਹਨੀ ਆ ਜਾਂ ਕੁਝ ਕਰਨਾ ਇਹ ਤਾਂ ਚਲੋ ਇੱਕ ਵੱਖਰਾ ਵਿਸ਼ਾ ਹੈ ਪਰ ਸੰਸਾਰ ਵਿੱਚ ਰਹਿਣ ਵਾਸਤੇ ਬੰਦੇ ਨੂੰ ਸੂਝਬਾਨ ਹੋਣ ਵਾਸਤੇ ਸੰਸਾਰਿਕ ਵਿੱਦਿਆ ਦੀ ਬਹੁਤ ਲੋੜ ਹੈ ਖਾਲਸਾ ਜੀ ਉਹਨਾਂ ਬੰਦਿਆਂ ਨੂੰ ਇਹ ਸੋਝੀ ਹੀ ਨਹੀਂ ਤੇ ਇਹ ਜਿਹੜੀ ਬਾਣੀ ਹੈ ਸੁੱਖਾਂ ਦੀ ਦਾਤੀ ਹੈ ਨਾਲੇ ਉਹਨੇ ਕਹਿ ਵੀ ਦਿੱਤਾ ਵੀ ਜਿਹੜੀ ਬਾਣੀ ਹੈ ਇਹ ਮਨ ਦੀ ਸ਼ਾਂਤੀ ਵਾਸਤੇ ਆ ਮਨ ਨੂੰ ਸ਼ਾਂਤੀ ਆਵੇ ਸੁੱਖ ਆਵੇ ਇਸ ਵਾਸਤੇ ਆ ਪਰ ਜਿਹੜੀ ਕਿਤਾਬੀ ਬਾਣੀ ਐ ਜਿੱਦਾਂ ਵਿਦਿਆ ਹੈ ਸਕੂਲਾਂ ਦੇ ਵਿੱਚ ਕਾਲਜਾਂ ਵਿੱਚ ਉਹ ਵਿਦਿਆ ਕਹਿੰਦਾ ਬਹੁਤ ਜ਼ਰੂਰੀ ਉਹ ਤੋਂ ਬਿਨਾ ਬੰਦੇ ਦਾ ਪਾਰ ਉਤਾਰਾ ਨਹੀਂ ਹੁੰਦਾ ਬੰਦੇ ਨੂੰ ਸੋਝੀ ਨਹੀਂ ਆਉਂਦੀ ਤੇ ਮੈਂ ਖਾਲਸਾ ਜੀ ਉੱਥੇ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਵੀ ਭਾਈ ਜਿਹੜੇ ਜਿਨ੍ਹਾਂ ਦੀ ਬਾਣੀ ਨੂੰ ਕਹਿੰਨਾ ਵੀ ਮਨ ਨੂੰ ਸ਼ਾਂਤੀ ਦਿੰਦੀ ਆ ਸੁੱਖ ਦਿੰਦੀ ਆ ਉਹ ਸਾਰੇ ਹੀ ਅਨਪੜ੍ਹ ਨੇ ਸੰਸਾਰਕ ਵਿਦਿਆ ਇੱਕ ਲਿਮਟ ਤੱਕ ਕੰਮ ਕਰਦੀ ਆ ਖਾਲਸਾ ਜੀ ਕਈ ਲੋਕ ਵੇਖੇ ਹੋਣਗੇ ਆਪ ਜੀ ਨੇ ਬਾਣੀ ਪੜ ਪੜ ਕੇ ਦੀ ਵੇਖਿਆ ਕੋਈ ਪਾਗਲ ਹੋ ਗਿਆ ਹੋਵੇ ਇਹ ਜ਼ਰੂਰ ਵੇਖੇ ਨੇ ਵੀ ਕੋਈ ਸਕੂਲੀ ਵਿਦਿਆ ਪੜ ਪੜ ਕੇ ਕਾਲਜੀ ਵਿਦਿਆ ਪੜ ਪੜ ਕੇ ਪਾਗਲ ਹੋ ਗਿਆ ਜਿਹੜੀ ਸੰਸਾਰਿਕ ਵਿਦਿਆ ਹੈ ਖਾਲਸਾ ਜੀ ਉਹ ਬੰਦੇ ਨੂੰ ਪਾਗਲ ਕਰਦੀ ਹੈ ਜਦੋਂ ਜਦਾਂ ਬਾਣੀ ਦਾ ਵਧੇਰੇ ਜਾਪ ਕਰਦਾ ਕਰਦੇ ਜਾਓਗੇ ਉਹ ਸੁੱਖ ਦਿੰਦੀ ਹੈ ਉਹ ਸੁੱਖਾਂ ਦੀ ਦਾਤੀ ਹੈ ਤੇ ਮਹਾਰਾਜ ਕਹਿੰਦੇ ਜਿਨ੍ਹਾਂ ਚ ਰਾਮ ਨਾਮ ਨਹੀਂ ਜਾਪਦੇ ਨਾ ਉਨਾ ਜੇ ਫਿਰ ਤੁਹਾਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ ਇਹ ਤੁਹਾਨੂੰ ਵੇਲਾ ਮਿਲਿਆ ਹੋਇਆ ਹੈ ਇਹ ਜੋ ਮਨੁੱਖਾ ਜਨਮ ਹੈ ਇਹ ਤੁਹਾਨੂੰ ਵੇਲਾ ਦਤਾ ਹੈ ਰੱਬ ਨੇ ਕੋਈ ਪੁੱਛੇ ਵੀ ਕਿਹੜੇ ਵੇਲੇ ਭਗਤੀ ਕਰੀਏ ਕਹੀਂ ਪੁੱਛਦੇ ਨਾ ਵੀ ਬਾਬਾ ਜੀ ਕਿਹੜੇ ਵੇਲੇ ਸ਼ਬਦ ਨੂੰ ਜਪੀਏ ਭਾਈ ਮਹਾਰਾਜ ਕਹਿੰਦੇ ਆ ਪਹਿਲੇ ਪਾਤਸ਼ਾਹ ਆਪ ਨਿਰੰਕਾਰ ਧੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਸ਼ਬਦ ਹੈ ਸ਼੍ਰੀ ਰਾਗ ਵਿੱਚ ਕਹਿੰਦੇ ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਏਹ ਇਹ ਕਿਹੜਾ ਵੇਲਾ ਹੈ ਜੇ ਕੋਈ 사ਤਗੁਰਾਂ ਨੂੰ ਪੁੱਛੇ ਮਹਾਰਾਜ ਕਿਹੜੇ ਵੇਲੇ ਭਗਤੀ ਕਰੀਏ ਮਹਾਰਾਜ ਕਹਿੰਦੇ ਮਨਾ ਇਹ ਪ੍ਰਮਾਤਮਾ ਨੂੰ ਮਿਲਣ ਦਾ ਵੇਲਾ ਤੈਨੂੰ ਇਹ ਮਨੁੱਖਾ ਜਨਮ ਦਿੱਤਾ ਹੈ ਇਹ ਮਨੁੱਖੇ ਜਨਮ ਵਿੱਚ ਰਾਤ ਦਿਨ ਜਪ ਕੋਈ ਇੱਕ ਵੇਲਾ ਨਿਯੁਕਤ ਨਾ ਕਰ ਵੀ ਮੈਂ ਸਵੇਰੇ ਕਰ ਲਿਆ ਤਾਂ ਸਾਰਾ ਦਿਨ ਹੁਣ ਠੱਗੀਆਂ ਮਾਰਾਂ ਕੋਈ ਚੱਕਰ ਹੀ ਨਹੀਂ ਮਹਾਰਾਜ ਕਹਿੰਦੇ ਤੈਨੂੰ ਸਰੀਰ ਇਸੇ ਕਰਕੇ ਦਿੱਤਾ ਤੂੰ ਨਾਮ ਜਪੇ ਜਬ ਲਗ ਜੋਬਨ ਸਾਸ ਹਾ ਤਬ ਲਗ ਇਹ ਤਨ ਦੇ ਜਿੰਨਾ ਚਿਰ ਜਵਾਨੀ ਹੈ ਜਿੰਨਾ ਚਿਰ ਸਾਹ ਆ ਰਿਹਾ ਜਿੰਨਾ ਚਿਰ ਹੱਥ ਪੈਰ ਕੰਮ ਕਰ ਰਹੇ ਆ ਉਦੋਂ ਤੱਕ ਹੀ ਖਾਲਸਾ ਜੀ ਇਹ ਸਰੀਰ ਕੰਮ ਕਰਦਾ ਬਾਅਦ ਵਿੱਚ ਢਾਹ ਢੇਰੀ ਹੋ ਜਾਂਦਾ ਤੇ ਮਹਾਰਾਜ ਕਹਿੰਦੇ ਜੇ ਵਾਹਿਗੁਰੂ ਜੀ ਦੇ ਗੁਣ ਗਾਵੇਂਗਾ ਤੇ ਤੈਨੂੰ ਸੁਖ ਪ੍ਰਾਪਤ ਹੋਊਗਾ ਤੇ ਜੇ ਵਾਹਿਗੁਰੂ ਜੀ ਦੇ ਗੁਣ ਆਪਣੇ ਅੰਦਰ ਵਸਾਈ ਨਾ ਤੇ ਫਿਰ ਇਹ ਸਰੀਰ ਕਿਸੇ ਕੰਮ ਦਾ ਨਹੀਂ ਆਖਿਰ ਨੂੰ ਇਹ ਮਿੱਟੀ ਵਿੱਚ ਮਿਲ ਜਾਂਦਾ ਤੇ ਕੋਈ ਜਾਣਦਾ ਪਛਾਣਦਾ ਵੀ ਨਹੀਂ ਬਿਨ ਗੁਣ ਕਾਮਨਾ ਆਵੇ ਹੀ ਢਾਹ ਢੇਰੀ ਤਨਖੇ ਜੇ ਕੋਈ ਗੋਣੀ ਨਹੀਂ ਕਮਾਇਆ ਕੋਈ ਨਾਮ ਹੀ ਨਹੀਂ ਜਪਿਆ ਕੋਈ ਬੰਦਗੀ ਨਹੀਂ ਕੀਤੀ ਕੋਈ ਜਪ ਤਪ ਨਹੀਂ ਕੀਤਾ ਫਿਰ ਇਹ ਮਿੱਟੀ ਦੀ ਮਿੱਟੀ ਹੈ ਇਹਦੇ ਵਿੱਚੋਂ ਖਾਲਸਾ ਜੀ ਕੋਈ ਲਾਭ ਪ੍ਰਾਪਤ ਨਹੀਂ ਹੋਣਾ ਤੇ ਮਹਾਰਾਜ ਕਹਿੰਦੇ ਮਾ ਮੇਰੇ ਮਨ ਲੈ ਲਾਹਾ ਕਰ ਜਾਹੇ ਘਰ ਕਿਹੜਾ ਹੈ ਖਾਲਸਾ ਜੀ ਘਰ ਹੈ ਪਰਲੋਕ ਮੇਰੇ ਮਨਾ ਲੈ ਲਾਹਾ ਕਰ ਜਾਏ ਕੋਈ ਲਾਹਾ ਖਾਟ ਕੋਈ ਲਾਭ ਖਾਟ ਲਾਭ ਖਾਟ ਕੇ ਪਰਲੋਕ ਨੂੰ ਜਾ ਆਪਣੇ ਘਰ ਨੂੰ ਜਾ ਫਿਰ ਭਾਈ ਤੈਨੂੰ ਕੋਈ ਅੱਗੇ ਸਾਂਭੇਗਾ ਨਹੀਂ ਤੇ ਦੁੱਖ ਸਹੇੜਨੇ ਪੈਣਗੇ ਤੁਹ ਮਹਾਰਾਜ ਸਾਨੂੰ ਸਮਝਾਉਂਦੇ ਆ ਖਾਲਸਾ ਜੀ ਜੇ ਆਪਾਂ ਸਮਝੀਏ ਨਾ ਤੇ ਫਿਰ ਖਾਲਸਾ ਜੀ ਕੀ ਫਾਇਦਾ ਸੰਸਾਰ ਵਿੱਚ ਆਿਆਂ ਦਾ ਤੇ ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਪਿਆਰਿਆਂ ਦਾ ਜੀਵਨ ਸਫਲਾ ਹੈ ਉਹ ਆਪਣਾ ਜੀਵਨ ਬਤੀਤ ਸਫਲਾ ਕਰ ਜਾਂਦੇ ਆ ਜਿਹੜੇ ਗੁਰੂ ਦੇ ਭਾਣੇ ਵਿੱਚ ਭਾਵ ਵਿੱਚ ਚੱਲਦੇ ਆ ਤਿੰਨ ਕਾ ਜਨਮ ਸਫਲ ਹੈ ਜੋ ਚੱਲੇ ਸਤਿਗੁਰ ਭਾਏ ਜਿਹੜੇ ਸਤਿਗੁਰ ਦੀ ਰਜਾ ਵਿੱਚ ਗੁਰੂ ਕਾ ਪ੍ਰੇਮ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਜੀਵਨ ਬਤੀਤ ਕਰਦੇ ਆ ਉਹਨਾਂ ਦਾ ਜੀਵਨ ਖਾਲਸਾ ਜੀ ਕਾਮਯਾਬ ਹੋ ਜਾਂਦਾ ਸਫਲ ਹੋ ਜਾਂਦਾ ਤੇ ਉਹ ਫਿਰ ਕੱਲੇ ਆਪ ਨਹੀਂ ਤਰਦੇ ਕੋਲ ਉਧਾਰੇ ਆਪਣਾ ਧਨ ਜੀ ਦੀ ਮਾਏ ਫਿਰ ਉਹ ਆਪਣਾ ਸਾਰਾ ਖਾਨਦਾਨ ਹੀ ਖਾਲਸਾ ਜੀ ਵਿਕਾਰਾਂ ਤੋਂ ਬਚਾ ਲੈਂਦੇ ਆ ਉਹਨਾਂ ਦੀ ਮਾਂ ਨੂੰ ਸੰਸਾਰ ਫਿਰ ਸੋਭਾ ਗਰੀ ਮਾਂ ਦੀ ਕਰਦਾ ਉਹ ਸੋਭਾ ਖੱਟਦੀ ਹੈ ਮਾਂ ਜਿਹੜੇ ਗੁਰਮੁਖ ਨਾਮ ਜਪਦੇ ਪਰਮੇਸ਼ਰ ਦੀ ਰਜਾ ਵਿੱਚ ਰਹਿੰਦੇ ਆ ਸੋ ਖਾਲਸਾ ਜੀ ਇਹੀ ਗੱਲ ਮਾਰ ਐ ਸਾਨੂੰ ਸਮਝਾਉਣਾ ਕਰਦੇ ਆ ਕਿ ਭਾਈ ਨਾਮ ਜਪੋ ਨਾਮ ਜਪਣ ਦੇ ਵਿੱਚ ਹੀ ਸੁਖ ਹੈ ਮੈਂ ਅੱਗੇ ਵੀ ਗੱਲ ਕੀਤੀ ਕਿ ਸੰਸਾਰ ਦੀਆਂ ਕਿਤਾਬਾਂ ਪੜਨ ਦੇ ਨਾਲ ਲਾਭ ਪ੍ਰਾਪਤ ਨਹੀਂ ਹੁੰਦਾ ਮਹਾਰਾਜ ਇੱਕ ਤਾਂ ਹੋਰ ਵੀ ਬਚਨ ਕਰਦੇ ਕਥਨ ਹੈ ਕਹਿਣ ਨਾ ਛੁੱਟੀ ਹੈ ਨਾ ਪੜ ਪੁਸਤਕ ਭਾਰ ਕਹਿੰਦੇ ਨਿਹਰੀਆਂ ਗੱਲਾਂ ਕਰਨ ਦੇ ਨਾਲ ਜਾਂ ਪੁਸਤਕਾਂ ਦੇ ਢੇਰਾਂ ਦੇ ਢੇਰ ਪੜਨ ਦੇ ਨਾਲ ਆਸਾ ਮਨਸਾ ਤੋਂ ਨਹੀਂ ਬਚਿਆ ਜਾ ਸਕਦਾ ਇਹ ਵਿਕਾਰਾਂ ਤੋਂ ਨਹੀਂ ਬਚਿਆ ਜਾ ਸਕਦਾ ਕਾਇਆ ਸੋਚ ਨਾ ਪਾਈ ਹੈ ਬਿਨ ਹਰ ਭਗਤ ਪਿਆਰ ਕਹਿੰਦੇ ਕੱਲੇ ਸਰੀਰ ਨੂੰ ਧਵਾ ਲੈਣਾ ਸਰੀਰ ਨੂੰ ਪਵਿੱਤਰ ਰੱਖਣ ਦੇ ਨਾਲ ਵੀ ਵਾਹਿਗੁਰੂ ਨਹੀਂ ਮਿਲਦਾ ਜਿੰਨਾ ਚਿਰ ਭਗਤੀ ਨਹੀਂ, ਪ੍ਰੇਮ ਨਹੀਂ, ਪਿਆਰ ਨਹੀਂ। ਨਾਨਕ ਨਾਮ ਨਾ ਵਿਸਰਾ ਮੇਲੇ ਗੁਰ ਕਰਤਾਰ ਜਿਨ੍ਹਾਂ ਨੂੰ ਗੁਰੂ ਦੀ ਸ਼ਰਨ ਪਿਆ ਨੂੰ ਨਾਮ ਨਹੀਂ ਭੁੱਲਦਾ ਜਿਹੜੇ ਅੱਠੇ ਪੈਰ ਵਾਹਿਗੁਰੂ ਜੀ ਨੂੰ ਚੇਤੇ ਕਰਦੇ ਆ, ਵਾਹਿਗੁਰੂ ਜੀ ਨਾਲ ਪ੍ਰੇਮ ਕਰਦੇ ਆ, ਸ਼ਰਧਾ ਭਾਵਨਾ ਰੱਖਦੇ ਆ, ਉਹਨਾਂ ਨੂੰ ਫਿਰ ਖਾਲਸਾ ਜੀ ਗੁਰੂ ਪਰਮੇਸ਼ਰ ਜਿਹੜਾ ਹੈ ਉਹ ਆਪਣੇ ਨਾਲ ਮਿਲਾ ਲੈਂਦਾ ਤੇ ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਫਿਰ ਗਿਆਨ ਭਾ ਦਿੰਦੇ ਨੇ ਕਿਉਂਕਿ ਗੁਰੂ ਜਿਹੜਾ ਹੈ ਉਹ ਗਿਆਨ ਦਾ ਦਾਤਾ ਹੈ ਸਾਗਰ ਹੈ ਬਿਨਾ ਗੁਰੂ ਤੋਂ ਖਾਲਸਾ ਜੀ ਸੋਝੀ ਨਹੀਂ ਆਉਂਦੀ ਭਾਈ રે ਗੁਰਬਨ ਗਿਆਨ ਨਾ ਹੋਏ ਪੁੱਛੋ ਬ੍ਰਹਮੇ ਨਾਰਦਾ ਵੇਦ ਵਿਆਸਾ ਕੋਏ ਕਹਿੰਦੇ ਬਿਨਾ ਗੁਰੂ ਤੋਂ ਗਿਆਨ ਨਹੀਂ ਹੋ ਸਕਦਾ ਜੇ ਨਹੀਂ ਤੇ ਭਾਈ ਕੋਈ ਜਾ ਕੇ ਬ੍ਰਹਮਾ ਜੀ ਨੂੰ ਨਾਰਦ ਜੀ ਨੂੰ ਵੇਦਾਂ ਵਾਲੇ ઋષਿ ਵਿਆਸ ਜੀ ਨੂੰ ਪੁੱਛ ਲਵੋ ਉਹਨਾਂ ਨੂੰ ਜਾ ਕੇ ਪੁੱਛ ਲਓ ਕਿ ਗਿਆਨ ਹੋ ਜਾਂਦਾ ਬਿਨਾ ਗੁਰੂ ਤੋਂ ਗਿਆਨ ਨਹੀਂ ਹੋਇਆ ਕਰਦਾ ਸਾਡੇ ਕੋਲੇ ਤੇ ਪੂਰੇ ਗੁਰੂ ਨੇ ਖਾਲਸਾ ਜੀ ਅਸੀਂ ਫਿਰ ਵੀ ਬਾਣੀ ਨਹੀਂ ਪੜਦੇ ਫਿਰ ਵੀ ਗੁਰੂ ਨਾਲ ਜੁੜਦੇ ਨਹੀਂ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਿਨਾ ਪਰਮੇਸ਼ਰ ਨੂੰ ਪਿਆਰ ਕਰਨ ਤੋਂ ਇਹ ਸੰਸਾਰ ਵਿੱਚੋਂ ਬਚਿਆ ਨਹੀਂ ਜਾ ਸਕਦਾ ਮਨ ਰੇ ਕਿਉਂ ਛੂਟੇ ਬਿਨ ਪਿਆਰ ਵਾਹਿਗੁਰੂ ਜੀ ਨੂੰ ਪਿਆਰ ਪਾਉਣ ਤੋਂ ਬਿਨਾ ਇਹ ਮਾਇਆ ਦੇ ਹੱਲਿਆਂ ਤੋਂ ਬਚਿਆ ਨਹੀਂ ਜਾ ਸਕਦਾ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਆ ਤੇ ਸਮਝੀਏ ਭਾਈ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਮਤ ਦਿੰਦੇ ਆ ਸਾਡਾ ਭਲਾ ਕਰਨਾ ਚਾਹੁੰਦੇ ਆ ਪਰ ਅਸੀਂ ਆਪਣਾ ਭਲਾ ਕਰਾਉਣਾ ਨਹੀਂ ਚਾਹੁੰਦੇ ਮਹਾਰਾਜ ਦੇ ਕੋਲੋਂ ਏਸੇ ਕਰਕੇ ਸਾਨੂੰ ਦੁੱਖ ਪ੍ਰਾਪਤ ਹੁੰਦੇ ਆ ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ ਮਹਾਰਾਜ ਕਿਰਪਾ ਕਰਨ ਸਾਨੂੰ ਇਹ ਸਮਾਤਾਵੇ ਜੋ ਆਪਾਂ ਵਿਚਾਰ ਕਰਦੇ ਹਾਂ ਇੱਕ ਭਾਈ ਕਿਸੇ ਦੇ ਖਾਨੇ ਪਵੇ ਕਿਸੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰੇਮ ਦੇਖ ਪਵੇ ਮਹਾਰਾਜ ਦੇਖ ਪੈਣ ਕੋਈ ਬਾਣੀ ਨਾਲ ਜੁੜ ਜਾਵੇ ਇਹੀ ਉਪਰਾਲਾ ਹੈ ਪਰ ਖਾਲਸਾ ਜੀ ਜੇ ਸੁਣ ਕੇ ਵੀ ਕੋਈ ਫਾਇਦਾ ਨਹੀਂ ਨਹੀਂ ਕੋਈ ਅਸਰ ਹੋਣਾ ਫਿਰ ਕੋਈ ਲਾਭ ਨਹੀਂ ਮਹਾਰਾਜ ਕਹਿੰਦੇ ਆ ਜਿਹੜੀ ਕਥਾ ਹੈ ਨਾ ਕਥਾ ਗੁਰੂ ਕੀ ਸਿਫਤ ਸਲਾਹ ਹੈ ਜਿਹੜੋਂ ਮਨੁੱਖ ਰੋਜ਼ ਰੋਜ਼ ਇਹਨੂੰ ਸੁਣਨ ਲੱਗ ਪਵੇ ਨਾ ਹੌਲੀ-ਹੌਲੀ ਉਹਦਾ ਹਿਰਦਾ ਨਿਰਮਲ ਹੋਣ ਲੱਗ ਪੈਂਦਾ ਜਿੱਦਾਂ ਖਾਲਸਾ ਜੀ ਪਾਣੀ ਵਿੱਚ ਖੜੇ ਪਾਣੀ ਵਿੱਚ ਹੱਥ ਮਾਰਦੀ ਹੈ ਸਾਰਾ ਪਾਣੀ ਹਿੱਲ ਪੈਂਦਾ ਪਰ ਜਦੋਂ ਹੌਲੀ-ਹੌਲੀ ਉਹ ਟਿਕਾ ਵਿੱਚ ਆਉਂਦਾ ਫਿਰ ਉਹਦੇ ਵਿੱਚੋਂ ਮੁੱਖ ਨਜ਼ਰ ਆਉਂਦਾ ਸਾਫ਼ ਪਾਣੀ ਉਜਵਲ ਨਜ਼ਰ ਆਉਂਦਾ ਇਸੇ ਪ੍ਰਕਾਰ ਸਾਡਾ ਮਨ ਹੈ ਆਓ ਅੱਜ ਦੀ ਹੱਦਬੀਤੀ ਸਰਵਣ ਕਰੀਏ ਇਹ ਹੱਡ ਵੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਆ ਖਾਲਸਾ ਜੀ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਉਹਨਾਂ ਦੇ ਘਰ ਮਿਹਰਾਂ ਕਰਦੇ ਉਹਨਾਂ ਦੇ ਕਾਰਜ ਸਫਲੇ ਕਰਦੇ ਆਓ ਸਰਵਣ ਕਰੀਏ ਭਾਈ ਸਾਹਿਬ ਦੱਸਦੇ ਆ ਆਪਣੇ ਜੀਵਨ ਦੀ ਘਟਨਾ ਸੁਣਾਉਂਦੇ ਆ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦੇ ਨਾਲ ਚੋਜ ਕੀਤੀ ਕਿਵੇਂ ਮਹਾਰਾਜ ਦੇ ਘਰ ਜਾ ਕੇ ਉਹ ਰਾਜ਼ੀ ਹੋਏ ਭਾਈ ਸਾਹਿਬ ਸੁਣਾਉਂਦੇ ਆ ਕਿ ਪਹਿਲਾਂ ਮੈਂ ਮਸਕਟ ਦੇ ਵਿੱਚ ਸਾਂ ਉੱਥੇ 13 14 ਸਾਲ ਮੈਂ ਕੰਮ ਕੀਤਾ ਉਸ ਤੋਂ ਬਾਅਦ ਮੈਂ ਵਾਪਸ ਆਇਆ ਕਹਿੰਦਾ ਆ ਕੇ ਫਿਰ ਆਪਣੀ ਜ਼ਮੀਨ ਜਿਹੜੀ ਠੇਕੇ ਤੇ ਸੀਗੀ ਉਹ ਜ਼ਮੀਨ ਸਾਰੀ ਆਪਾਂ ਛਡਾ ਲਈ ਵੀ ਹੁਣ ਆਪ ਕੰਮ ਕਰਿਆ ਕਰਾਂਗੇ ਕਿਉਂਕਿ ਗਾਂ ਮੁੰਡਾ ਸੀ ਉਹਨੂੰ ਬਾਹਰ ਭੇਜਤਾ ਤੇ ਖਾਲਸਾ ਜੀ ਕਹਿੰਦੇ ਵੀ ਭਾਈ ਸਾਹਿਬ ਸੁਣਾਉਂਦੇ ਆ ਕਹਿੰਦੇ ਅਸੀਂ ਮੈਂ ਆਪ ਕੰਮ ਕਰਨ ਲੱਗ ਪਿਆ ਤੇ ਇੱਕ ਸਾਡਾ ਖੇਤ ਨਾਲ ਉਥੇ ਪਹਿਲਾਂ ਵੀ ਰੌਲਾ ਹੁੰਦਾ ਸੀ ਪਰ ਮੈਂ ਕਦੇ ਗੌਰ ਨਹੀਂ ਕੀਤਾ ਉਥੇ ਰੌਲਾ ਬਹੁਤ ਹੁੰਦਾ ਸੀ ਵੀ ਇੱਥੇ ਕੋਈ ਸ਼ੈ ਆ ਕੋਈ ਜੀਜ ਰਹਿੰਦੀ ਆ ਤੇ ਕਹਿੰਦਾ ਮੈਂ ਨਹੀਂ ਕਦੇ ਗੌਰ ਕੀਤਾ ਤੇ ਮੈਂ ਨਾ ਉਥੇ ਵੀ ਉਹ ਵੀ ਜ਼ਮੀਨ ਜਿਹੜੀ ਆਪਣੀ ਛਡਾਲੀਓ ਕੋਈ ਵਾਹੁੰਦਾ ਹੀ ਨਹੀਂ ਸੀਗਾ ਉਦਾਂ ਹੀ ਖਾਲੀ ਪਈ ਸੀ ਤੇ ਕਹਿੰਦੇ ਮੈਂ ਫਿਰ ਮਹਾਰਾਜ ਦੀ ਕਿਰਪਾ ਸਦਕਾ ਆਪ ਵਾਹਣ ਲੱਗ ਪਿਆ ਕਹਿੰਦੇ ਵੀ ਮੈਂ 6 ਮਹੀਨੇ ਲਗਾਤਾਰ ਮਤਲਬ ਕਹਿ ਲਓ 6 ਮਹੀਨੇ ਉਹ ਫਸਲ ਜਿਹੜੀ 6 ਮਹੀਨੇ ਦੀ ਆ ਉਹ ਇੱਕ ਹੋਈ ਆ ਉਹ ਤੋਂ ਬਾਅਦ ਕਹਿੰਦਾ ਮੈਂ ਨਵੇਂ ਸਿਰਿਓਂ ਜਿੱਦਾ ਪੈੜੀ ਵਾਉਣੀ ਤੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਉਹ ਵਾਹਣ ਚਲਾ ਗਿਆ ਵੀ ਉਹ ਖਾਲੀ ਆ ਪਹਿਲਾਂ ਉਹ ਵਾਹਨੇ ਆ ਤੇ ਉਹ ਕਹਿੰਦੇ ਵੀ ਮੈਂ ਜਦੋਂ ਟਰੈਕਟਰ ਤੇ ਚੜ੍ਹਿਆ ਜਦੋਂ ਵਾਹਣ ਲੱਗਾ ਤੇ ਕਹਿੰਦਾ ਵੀ ਇੱਕ ਬਹੁਤ ਜਿੱਦਾਂ ਵਾਵਰੋਲੇ ਵਾਂਗ ਹਵਾ ਆਉਂਦੀ ਹੈ ਇਕੱਠਾ ਕਰਕੇ ਸਮਾਨ ਨਹੀਂ ਲੈ ਕੇ ਆਉਂਦੀ ਕਹਿੰਦੇ ਇਦਾਂ ਇੱਕ ਵਾਵਰੋਲੇ ਵਾਂਗ ਹਵਾ ਹੀ ਮੇਰੇ ਟਰੈਕਟਰ ਦੇ ਆਲੇ-ਦੁਆਲੇ ਘੁੰਮਣ ਲੱਗ ਪਈ ਬਹੁਤ ਘੁੰਮੀ ਤੇ ਫਿਰ ਇੱਕ ਕਾਲਾ ਜਿਹਾ ਜਿੱਦਾਂ ਕਹਿ ਲਓ ਕਾਲੀ ਜੀ ਜਿੱਦਾਂ ਹਵਾ ਹੁੰਦੀ ਆ ਕਹਿੰਦਾ ਇਦਾਂ ਦੀ ਹਵਾ ਮੇਰੇ ਅੰਦਰ ਵੜੀ ਹੈ ਸਰੀਰ ਦੇ ਵਿੱਚ ਇਹਦਾ ਮੇਰੇ ਅੰਦਰ ਵੜੀ ਆ ਤੇ ਮੈਂ ਉੱਥੇ ਹੀ ਕਹਿੰਦਾ ਇੰਨੀ ਕੁ ਮੈਨੂੰ ਪਤਾ ਇਥੇ ਪਰ ਜਿਨ੍ਹਾਂ ਨੇ ਵੇਖਿਆ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਹਿਣਾ ਵੀ ਮੈਂ ਉਸੇ ਵੇਲੇ ਟਰੈਕਟਰ ਤੋਂ ਉਤਰਿਆ ਵਾਲ ਖੋਲੇ ਪੱਗ ਲਾਥ ਗਈ ਕੱਪੜੇ ਪਾੜ ਲੇ ਤੇ ਮੈਂ ਭੱਜਾ ਹੀ ਫਿਰਦਾ ਪੈੜੀ ਦੀ ਨੁਕਰਾਂ ਦੇ ਵਿੱਚ ਜਿੰਨਾ ਜਿੰਨਾ ਨੇ ਕਿਤੇ ਵੇਖਿਆ ਉਹਨਾਂ ਸਾਡੇ ਘਰੇ ਜਾ ਕੇ ਦੱਸਿਆ ਤੇ ਮੇਰੀ ਘਰਵਾਲੀ ਤੇ ਮੇਰਾ ਬਾਪੂ ਤੇ ਫਿਰ ਉਹ ਦੱਸਦੇ ਆਸੇ ਪਾਸਿਓਂ ਸਾਰੇ ਮੇਰੇ ਭਰਾ ਵੀ ਆਏ ਉਹਨਾਂ ਨੇ ਮੈਨੂੰ ਫੜਿਆ ਪਰ ਮੈਂ ਰੁਕਦਾ ਹੀ ਨਹੀਂ ਸੀ ਤੇ ਅੱਖਾਂ ਮੇਰੀ ਘਰਵਾਲੀ ਦੱਸਦੀ ਆ ਵੀ ਤੁਹਾਡੀਆਂ ਅੱਖਾਂ ਜਿਹੜੀਆਂ ਸੀ ਉਹ ਜਿੱਦਾਂ ਕਾਲਾ ਵਿੱਚ ਡੇਲਾ ਹੁੰਦਾ ਨਾ ਅੱਖਾਂ ਸਾਰੀਆਂ ਕਾਲੀਆਂ ਹੋਈਆਂ ਸੀ ਏਡੀਆਂ ਭੈੜੀਆਂ ਜਿੱਦਾਂ ਕੋਈ ਚੀਜ਼ ਵਿੱਚ ਵੜੀ ਆ ਪੂਰਾ ਅੱਖਾਂ ਦੇ ਵਿੱਚ ਤੇ ਉਹ ਭਾਈ ਸਾਹਿਬ ਦੱਸਦੇ ਕਹਿੰਦੇ ਮੈਂ ਭੱਜਾ ਫਿਰਦਾ ਤੇ ਮੇਰੇ ਪਰਿਵਾਰ ਨੇ ਮੈਨੂੰ ਜਦੋਂ ਫੜਿਆ ਮੈਂ ਸਾਰਿਆਂ ਕੋ ਨਹੀਂ ਫੜਿਆ ਆ ਗਿਆ ਕਹਿੰਦੇ ਵੀ ਸਾਰਿਆਂ ਨੇ ਜਦੋਂ ਜਫੇ ਨਾ ਫੜਿਆ ਮੈਂ ਸਾਰਿਆਂ ਨੂੰ ਲੈ ਕੇ ਭੱਜ ਜਾਣਾ ਕਹਿੰਦਾ ਫਿਰ ਵਿੱਚੋਂ ਇੱਕ ਮੇਰਾ ਭਰਾ ਆ ਉਹ ਚਲੋ ਥੋੜੀ ਬਹੁਤੀ ਬਾਣੀ ਪੜਦਾ ਕਹਿੰਦਾ ਉਹਨੇ ਮੇਰਾ ਗੋਟ ਫੜਿਆ ਹੋਇਆ ਸੀਗਾ ਬੂਰੇ ਯੋਰਨਾ ਕਹਿੰਦੇ ਜਦੋਂ ਮੈਂ ਉਹਨਾਂ ਨੂੰ ਨਾਲ ਲੈ ਕੇ ਧੂਕੇ ਧੁਈ ਜਾਵਾਂ ਨਾ ਮਗਰ ਆਪਣੇ ਇੰਨੀ ਜਾਨ ਇੰਨਾ ਜੋਰ ਆ ਗਿਆ ਸਰੀਰ ਦੇ ਵਿੱਚ ਜਦੋਂ ਧੁਈ ਜਾਵਾਂ ਤੇ ਕਹਿੰਦੇ ਪਤਾ ਨਹੀਂ ਕੀ ਖੇੜ ਵਰਤੀ ਉਹ ਉਹਨੇ ਮੂਲ ਮੰਤਰ ਸ਼ੁਰੂ ਕਰ ਲਿਆ ਖਾਲਸਾ ਜੀ ਕਹਿੰਦੇ ਮੂਲ ਮੰਤਰ ਜਪਣ ਲੱਗ ਪਿਆ ਉਹ ਜਦੋਂ ਮੂਲ ਮੰਤਰ ਸ਼ੁਰੂ ਕੀਤਾ ਇੱਕ ਵਾਰਾਂ ਪੂਰਾ ਪੜ੍ਹਤਾ ਤੇ ਕਹਿੰਦਾ ਮੇਰੀ ਇਦਾਂ ਲੱਗਾ ਵੀ ਜਿੱਦਾਂ ਸਰੀਰ ਦੇ ਵਿੱਚ ਆਹ ਬਾਹਾਂ ਜਿਹੜੀ ਉਹਨੇ ਫੜੀ ਐ ਵੀ ਇਹ ਥਕਾਨ ਮਹਿਸੂਸ ਹੋਈ ਨਹੀਂ ਤੇ ਮੈਂ ਬਹੁਤ ਗੇੜੇ ਲਾ ਚੁੱਕਾ ਹਾਂ ਸਾਂ ਮੈਨੂੰ ਥਕਾਨ ਨਹੀਂ ਸੀ ਮਹਿਸੂਸ ਹੋਈ ਕਹਿੰਦਾ ਜੀ ਉਹ ਦੂਜੀ ਵਾਰੀ ਉਹਨੇ ਮੰਤਰ ਮੂਲ ਮੰਤਰ ਪੜ੍ਹਿਆ ਤੇ ਕਹਿੰਦਾ ਫਿਰ ਮੈਂ ਡਿੱਗ ਪਿਆ ਮੂੰਹ ਦੇ ਮੂੰਹ ਅਗਲੇ ਬੰਨੇ ਜਿੱਦਾਂ ਵਿੱਚੋਂ ਉਹ ਨਿਕਲ ਗਿਆ ਤੇ ਉਹਦੇ ਵਿੱਚੋਂ ਨਿਕਲਿਆ ਜਿਹੜਾ ਕਹਿੰਦੇ ਵੀ ਉਹ ਮੈਨੂੰ ਜਿਹਨੋਂ ਵਿੱਚੋਂ ਨਿਕਲ ਕੇ ਗਿਆ ਮੈਂ ਬਿਲਕੁਲ ਠੀਕ ਹੋ ਗਿਆ ਕਹਿੰਦਾ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਥੇ ਕੀ ਕਰਦੇ ਆ ਤੁਸੀਂ ਮੈਨੂੰ ਫੜਿਆ ਕਿਉਂ ਆ ਤੁਸੀਂ ਮੈਨੂੰ ਕਿਉਂ ਇਦਾਂ ਕਰਨੇ ਮੇਰੇ ਕੱਪੜੇ ਕਿੰਨੇ ਪਾੜਤੇ ਆ ਮੇਰੀ ਪੱਗ ਕਿੱਥੇ ਆ ਕਹਿੰਦਾ ਮੈਂ ਉਹਨਾਂ ਨੂੰ ਇਦਾਂ ਕਹਿਨਾ ਕਹਿੰਦਾ ਵੀ ਉਹ ਮੈਨੂੰ ਉਹਨਾਂ ਨੇ ਪਾਣੀ ਪੂਣੀ ਪਿਆਇਆ ਤੇ ਘਰ ਲੈ ਕੇ ਗਏ ਡਾਕਟਰ ਨੂੰ ਵੀ ਸਦਿਆ ਚਲੋ ਮਹਾਰਾਜ ਕਿਰਪਾ ਨਾਲ ਸਭ ਕੁਝ ਠੀਕ ਸੀ ਕਹਿੰਦਾ ਮੇਰੇ ਮਨ ਵਿੱਚ ਕੋਈ ਇਹੋ ਜੀ ਗੱਲ ਮੈਨੂੰ ਚੰਗੀ ਤਰ੍ਹਾਂ ਉਹਨਾਂ ਦੱਸੀ ਨਾ ਕਹਿੰਦਾ ਉਸ ਤੋਂ ਬਾਅਦ ਨਾ ਮੇਰੀ ਘਰ ਵਾਲੇ ਕਹਿੰਦੀ ਵੀ ਆਪਾਂ ਉਹ ਪੈਲੀ ਨਹੀਂ ਵਾਹਣੀ ਤੇ ਕਹਿੰਦਾ ਵੀ ਕਿਉਂ ਨਹੀਂ ਵਾਹਣੀ ਆਪਣੇ ਹਿੱਸੇ ਆਉਂਦੀ ਆ ਆਪਾਂ ਵਾਹਣੀ ਆ ਆਪਾਂ ਉਹ ਜ਼ਮੀਨ ਵਾਹਣੀ ਆ ਕਹਿੰਦਾ ਵੀ ਜਦੋਂ ਘਰਦਿਆਂ ਮੈਨੂੰ ਰੋਕਿਆ ਤੇ ਕਹਿੰਦਾ ਫਿਰ ਮੈਂ ਅੱਜ ਸਤਾਂ ਦਿਨਾਂ ਬਾਅਦ ਫਿਰ ਚੱਲ ਗਿਆ ਟਰੈਕਟਰ ਉੱਥੇ ਹੀ ਲੱਗਾ ਫਿਰ ਚੱਲ ਗਿਆ ਤੇ ਫਿਰ ਜਾ ਕੇ ਮੈਂ ਟਰੈਕਟਰ ਵਾਹਣਾ ਸ਼ੁਰੂ ਕੀਤਾ ਕਹਿੰਦਾ ਫਿਰ ਮੇਰੇ ਨਾਲ ਉਦਾਂ ਹੀ ਹੋ ਗਿਆ ਸੇਮ ਫਿਰ ਮੈਨੂੰ ਟੱਬਰ ਲੈ ਕੇ ਆਇਆ ਫਿਰ ਮੇਰੇ ਭਰਾ ਨੇ ਟਰੈਕਟਰ ਉੱਥੋਂ ਖੜਿਆ ਘਰੇ ਲਿਆਂਦਾ ਉਹ ਕਹਿੰਦਾ ਵੀ ਤੂੰ ਬਾਕੀ ਪੈਲੀ ਵਾਲਾ ਜੇ ਤੇਰਾ ਐਡਾ ਚਿੰਤ ਕਰਦਾ ਪਰ ਇਹ ਪੈਲੀ ਨਾ ਵਾ ਇੱਥੇ ਕੁਝ ਹੈਗਾ ਆ ਇੱਥੇ ਕੋਈ ਮਾੜੀ ਸ਼ਕਤੀ ਦਾ ਪਹਿਰਾ ਆ ਖਾਲਸਾ ਦੀ ਸ਼ਕਤੀ ਦਾ ਪਹਿਰਾ ਕਾਦਾ ਸੀ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਪਤਾ ਲੱਗਿਆ ਸੀਗਾ ਤੇ ਉਹ ਫਿਰ ਭਾਈ ਸਾਹਿਬ ਨੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਚਲੋ ਇਹ ਵੀ ਜਿਹੜੇ ਭਾਈ ਸਾਹਿਬ ਸੀ ਇਹਨੂੰ ਕਿਸੇ ਨੇ ਆਖਿਆ ਕਿ ਭਾਈ ਤੂੰ ਸ਼ੀਦਾ ਸਾਹਿਬ ਜਾਇਆ ਕਰ ਜਿਵੇਂ ਕਿਸੇ ਨੇ ਰਸਤਾ ਪਾਤਾ ਹੋਵੇ ਉਹ ਭਾਈ ਸਾਹਿਬ ਕਹਿੰਦੇ ਵੀ ਮੈਨੂੰ ਤੇ ਪਤਾ ਹੀ ਨਹੀਂ ਆ ਮੈਂ ਸ਼ਹੀਦਾਂ ਸਾਹਿਬ ਕਿੱਦਾਂ ਗਿਆ ਕਿੱਦਾਂ ਜੁੜਿਆ ਮੈਨੂੰ ਸ਼ਹੀਦ ਆਪ ਹੀ ਲੈ ਗਿਆ ਮੈਂ ਦੱਸ ਨਹੀਂ ਸਕਦਾ ਕਹਿੰਦਾ ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਫਿਰ ਤੁਸੀਂ ਕਿੱਦਾਂ ਗਏ ਤੁਹਾਨੂੰ ਉੱਥੇ ਕੌਣ ਲੈ ਕੇ ਗਿਆ ਉਹ ਕਹਿੰਦਾ ਵੀ ਮੈਂ ਨਹੀਂ ਦੱਸ ਸਕਦਾ ਮੈਨੂੰ ਪਤਾ ਹੀ ਨਹੀਂ ਆ ਮੈਂ ਸ਼ਹੀਦਾਂ ਸਾਹਿਬ ਕਿੱਦਾਂ ਜੁੜ ਗਿਆ ਉੱਥੇ ਕਿੱਦਾਂ ਜਾਣ ਲੱਗ ਪਿਆ ਕਹਿੰਦਾ ਬਸ ਜਾਣ ਲੱਗ ਪਿਆ ਪਹਿਲਾਂ ਮੈਂ ਆਪ ਗਿਆ ਉਸ ਤੋਂ ਬਾਅਦ ਕਹਿੰਦਾ ਸਾਡੇ ਪਿੰਡ ਤੋਂ ਬੱਸ ਲੰਘਦੀ ਸੀ ਬਹੁਤ ਸਾਰੀ ਸੰਗਤ ਨੂੰ ਨਾਲ ਲੈ ਕੇ ਜਾਂਦੀ ਸੀ ਮੈਂ ਬੱਸੀ ਜਾਣ ਲੱਗ ਪਿਆ ਉਹਨਾਂ ਨਾਲ ਉਹ ਜੀਦਾ ਸਾਹਿਬ ਦੇ ਬਾਹਰ ਹੀ ਖੜਦੀ ਸੀ ਦੁਪਹਿਰਾ ਕੱਟਣਾ ਕਹਿੰਦਾ ਮੈਂ ਐਤਵਾਰ ਜਾਣ ਲੱਗ ਪਿਆ ਗੁਰੂ ਸਾਹਿਬ ਦੀ ਕਿਰਪਾ ਨਾਲ ਕਹਿੰਦਾ ਜਦੋਂ ਮੈਂ ਜਾਣ ਲੱਗ ਪਿਆ ਨਾ ਤੇ ਕਹਿੰਦੇ ਵੀ ਮੇਰੇ ਘਰ ਦੇ ਮੈਨੂੰ ਦੱਸ ਦਿਆ ਮੈਨੂੰ ਤੇ ਇਹ ਗੱਲ ਦਾ ਪਤਾ ਨਹੀਂ ਘਰ ਦੇ ਦੱਸ ਦਿਆ ਵੀ ਜਿਸ ਦਿਨ ਤੋਂ ਉਹ ਚੀਜ਼ ਵਿੱਚ ਵੜ ਕੇ ਨਿਕਲੀ ਸੀ ਉਸ ਦਿਨ ਤੋਂ ਬਾਅਦ ਮੇਰੇ ਸਰੀਰ ਦੇ ਵਿੱਚ ਫਰਕ ਸੀ ਮੈਂ ਰਾਤ ਨੂੰ ਸੌਂਦਾ ਨਹੀਂ ਸੀ ਤੁਰਿਆ ਫਿਰਦਾ ਸੀ ਘਰ ਦੇ ਵਿੱਚ ਤੇ ਜੇ ਮੈਂ ਇਹਨਾਂ ਨੂੰ ਕਹਿਣਾ ਜੇ ਮੈਂ ਘਰ ਦੇ ਨਾਲ ਕਹਿਣਾ ਸਮਝਾ ਤੇ ਮੈਂ ਕਹਿੰਦਾ ਮੈਂ ਸੌਂ ਕੇ ਤਾਂ ਉੱਠਿਆ ਹੁਣ ਮੈਂ ਸੁੱਤਾ ਹੀ ਰਹਾ ਜੇ ਮੈਂ ਕੋਈ ਕੰਮ ਕਰਦਾ ਮੈਂ ਕਰੀ ਜਾਂਦਾ ਕੰਮ ਖਤਮ ਹੋ ਜਾਂਦਾ ਕਹਿੰਦਾ ਇਦਾਂ ਦੇ ਮੈਂ ਜਿੱਦਾਂ ਆਵਲੀਆਂ ਟਵਲੀਆਂ ਬੰਦਾ ਮਾਰਦਾ ਇਦਾਂ ਦੇ ਮੇਰੇ ਹਾਲਾਤ ਹੋ ਗਏ ਕਹਿੰਦੇ ਮੇਰੇ ਘਰਦਿਆਂ ਨੇ ਬਹੁਤ ਮੈਨੂੰ ਸਮਝਾਇਆ ਵੀ ਤੂੰ ਉੱਥੇ ਨਹੀਂ ਜਾਣਾ ਕਹਿੰਦਾ ਮੈਂ ਸ਼ੀਦਾ ਸਾਹਿਬ ਦੇ ਜੁੜ ਗਿਆ ਕਿੱਦਾਂ ਜੁੜ ਗਿਆ ਉਹਦੇ ਬਾਰੇ ਮੈਨੂੰ ਨਹੀਂ ਪਤਾ ਨਾ ਮੈਂ ਦੱਸ ਸਕਦਾ ਕਹਿੰਦਾ ਜੁੜ ਗਿਆ ਪਰ ਚਪੈਰੇ ਸਾਹਿਬ ਦੇ ਵਿੱਚ ਜਦੋਂ ਮੈਂ ਜਾਣ ਲੱਗ ਪਿਆ ਉਸ ਦਿਨ ਤੋਂ ਬਾਅਦ ਮੈਂ ਠੀਕ ਹੋਣ ਲੱਗ ਪਿਆ ਸਾਂ ਤੇ ਮੇਰੀ ਘਰ ਦੀ ਵੀ ਕਹਿੰਦੀ ਚਲੋ ਚੰਗਾ ਗੁਰੂ ਘਰ ਜਾਣ ਲੱਗਾ ਮੈਂ ਪਹਿਲਾਂ ਨਹੀਂ ਸੀ ਜਾਂਦਾ ਕਹਿੰਦੇ ਸ਼ੀਦਾ ਦੇ ਚਰਨਾਂ ਵਿੱਚ ਜਾਣ ਲੱਗ ਪਿਆ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ ਤੇ ਕਹਿੰਦਾ ਇੱਕ ਦਿਨ ਮ ਮਹਾਰਾਜ ਮੈਂ ਕਿਸੇ ਚੀਜ਼ ਨੂੰ ਨਹੀਂ ਮੰਨਦਾ ਤੁਸੀਂ ਸਭ ਤੋਂ ਵੱਡੇ ਹੋ ਤੁਹਾਡੇ ਵਿੱਚ ਸਭ ਤੋਂ ਜ਼ਿਆਦਾ ਸ਼ਕਤੀ ਹੈ ਤੁਸੀਂ ਮਹਾਰਾਜ ਮੌਤ ਨੂੰ ਵੀ ਹਰਾਇਆ ਉਹ ਕਿਹੜੀ ਚੀਜ਼ ਹੈ ਜਿਹੜੀ ਮੇਰੇ ਵਿੱਚ ਵੜ ਜਾਂਦੀ ਮੇਰੇ ਘਰ ਦੇ ਦੱਸਦੇ ਪਰ ਮੈਨੂੰ ਨਹੀਂ ਪਤਾ ਲੱਗਦਾ ਉਹ ਤੋਂ ਸਾਡਾ ਖਿਹੜਾ ਛਡਾਓ ਕਿਨਾਂ ਮੈਂ ਅਰਦਾਸ ਉੱਥੇ ਸੋਧੀ ਮਹਾਰਾਜ ਦੀ ਕਿਰਪਾ ਨਾਲ ਤੇ ਉਹ ਭਾਈ ਸਾਹਿਬ ਦੱਸਦੇ ਆ ਕਹਿੰਦੇ ਵੀ ਮੈਂ ਨਾ ਜਦੋਂ ਗੱਡੀ ਵਿੱਚ ਚੜ੍ਹਨ ਲੱਗ ਮੈਂ ਲੇਟ ਹੋ ਗਿਆ ਸੀ ਜਿਹੜੀ ਬੱਸ ਵਿੱਚ ਮੈਂ ਆਉਣਾ ਕਹਿੰਦੇ ਉਹ ਬੱਸ ਤੁਰ ਪਈ ਸੀ ਮੈਂ ਪਿੱਛੇ ਭੱਜਾ ਜਾਣਾ ਕਹਿੰਦੇ ਉਹਨਾਂ ਨੇ ਫੇਰ ਰੋਕ ਲਈ ਬੱਸ ਤੇ ਕਹਿੰਦਾ ਮੈਂ ਬੱਸ ਦੇ ਕੋਲ ਪਹੁੰਚਿਆ ਤੇ ਇੱਕ ਬਜ਼ੁਰਗ ਬੱਸ ਦੇ ਲਾਗੋਂ ਹੀ ਲੰਘਿਆ ਉਹਨੇ ਮੈਨੂੰ ਆਖਿਆ ਮੈਨੂੰ ਕਹਿੰਦੇ ਓਏ ਅਮਰਤ ਧਾਰੀ ਹੋਜੋ ਅਮਰਤ ਧਾਰੀ ਹੋ ਜਾ ਮੈਨੂੰ ਕਹਿੰਦੇ ਕਹਿੰਦੇ ਗੁਰੂ ਦਾ ਸਿੱਖ ਬਣ ਜਾ ਅਮਰਤ ਧਾਰੀ ਹੋ ਜਾ ਗਾਤਰਾ ਪਾਲਾ ਤੇਰੇ ਵਿੱਚ ਕੋਈ ਚੀਜ਼ ਨਹੀਂ ਵੜ ਸਕਦੀ ਕਹਿੰਦੇ ਵੀ ਇਨੇ ਚਿਰ ਨੂੰ ਮੇਰਾ ਇੱਕ ਪੈਰ ਬੱਸ ਦੇ ਵਿੱਚ ਚਲਾ ਗਿਆ ਤੇ ਬੱਸ ਤੁਰ ਪਈ ਉਹ ਬਜ਼ੁਰਗ ਇੱਕ ਬੰਦੇ ਨੂੰ ਕਹਿੰਦਾ ਮੈਂ ਪਿੱਛੇ ਨੂੰ ਵੇਖਿਆ ਬਜ਼ੁਰਗ ਹੈ ਨਹੀਂ ਉਹਦੀ ਆਵਾਜ਼ ਸੁਣੀ ਵੀ ਜੇ ਤੂੰ ਅਮਰਤ ਸ਼ਕਲ ਕਿਰਪਾਨ ਧਾਰਨ ਕਰ ਲੈ ਤੇ ਤੇਰੇ ਵਿੱਚ ਕੋਈ ਸ਼ਕਤੀ ਨਹੀਂ ਵੜ ਸਕਦੀ ਤੇਰੇ ਵਿੱਚ ਕੋਈ ਚੀਜ਼ ਨਹੀਂ ਵੜ ਸਕਦੀ ਉਹ ਕਹਿੰਦਾ ਮੇਰੇ ਮਨ ਚ ਨਾ ਉਹ ਬੜੀ ਗੱਲ ਵੜੀ ਵੀ ਇਹ ਮੈਂ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ 'ਚ ਕੀ ਪਤਾ ਸਤਿਗੁਰਾਂ ਨੇ ਤਾਂ ਹੀ ਖੇੜ ਵਰਤਾਈ ਹੋਵੇ ਕਹਿੰਦਾ ਮੈਂ ਉਸੇ ਹਫਤੇ ਅਕਾਲ ਤਖਤ ਸਾਹਿਬ ਜਾ ਕੇ ਅਮਰਤ ਛੱਕ ਕੇ ਆ ਗਿਆ ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਅਮਰਤ ਛੱਕ ਕੇ ਆਇਆ ਕਹਿੰਦਾ ਮੇਰੇ ਮਨ ਵਿੱਚ ਫਿਰ ਉਹੀ ਲੱਗੀ ਵੀ ਮੈਂ ਉਹ ਪੈਲੀ ਵਾਉਣੀ ਆ ਕਹਿੰਦਾ ਮੈਂ ਟਰੈਕਟਰ ਲਿਆ ਉਸੇ ਜ਼ਮੀਨ ਤੇ ਚੱਲ ਗਿਆ ਟਰੈਕਟਰ ਬਾਤ ਕੁਛ ਨਹੀਂ ਹੋਇਆ ਸਾਰੀ ਪਹਿਲੀ ਵਾਰ ਤੀ ਜਦੋਂ ਵਾਹ ਕੇ ਤੇ ਟਰੈਕਟਰ ਮੈਂ ਖੜਾ ਕੀਤਾ ਨਾ ਤੇ ਕਹਿੰਦਾ ਸਾਹਮਣੇ ਇੱਕ ਕਾਲੇ ਰੰਗ ਦਾ ਪਰਛਾਵਾਂ ਮੇਰੇ ਖਲੋ ਗਿਆ ਆਗੇ ਤੇ ਕਹਿੰਦਾ ਖਲੋ ਗਿਆ ਤੇ ਮੇਰੇ ਆਸੇ ਪਾਸੇ ਘੁੰਮੀ ਜਾਵੇ ਵਿੱਚ ਨਾ ਔਰ ਕੋ ਵੜ ਹੋਵੇ ਖਾਲਸਾ ਜੀ ਦੋ ਗੱਲਾਂ ਇਸ ਹਾਡੀ ਬੀਤੀ ਵਿੱਚ ਬਹੁਤ ਤਗੜੀਆਂ ਦਾਸ ਨੂੰ ਲੱਭੀਆਂ ਇੱਕ ਮੂਲ ਮੰਤਰ ਜਿਹੜੇ ਮਨੁੱਖ ਦੇ ਕੋਲੇ ਮੂਲ ਮੰਤਰ ਦਾ ਜਾਪ ਹੈ ਜਪਜੀ ਸਾਹਿਬ ਦਾ ਜਾਪ ਹੈ ਉਸ ਮਨੁੱਖ ਦੇ ਅੰਦਰ ਕੋਈ ਚੀਜ਼ ਪਰਵੇਸ਼ ਨਹੀਂ ਕਰ ਸਕਦੀ ਜਪਜੀ ਸਾਹਿਬ ਬ੍ਰਹਮ ਬਾਣੀ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਸਰੂਪ ਹੈ ਬਾਣੀ ਔਰ ਦੂਜੀ ਗੱਲ ਜਿਹੜਾ ਅਮਰਤ ਛਕਿਆ ਤੇ ਉਹ ਕਿਰਪਾਨ ਉਹਨੇ ਪਾਲੀ ਸੀ ਅਮਰਤ ਛਕਣ ਤੋਂ ਬਾਅਦ ਉਹ ਪ੍ਰਵੇਸ਼ ਨਹੀਂ ਉਹਦੇ ਵਿੱਚ ਕਰ ਸਕੀ ਬਾਹਰ ਭਾਵੇਂ ਉਹਨੂੰ ਨਜ਼ਰ ਆਈ ਤੇ ਮਹਾਰਾਜ ਕਹਿੰਦੇ ਵੀ ਨੇ ਕਿਰਪਾਨ ਪਾਨ ਧਾਰਿਯੰ ਕਰੋੜ ਪਾਪ ਟਾਰਿਯੰ ਕਰੋੜਾ ਪਾਪ ਉਤਰ ਜਾਂਦੇ ਜਿਹੜਾ ਕਿਰਪਾਨ ਧਾਰਨ ਕਰ ਲੈਂਦਾ ਕੋਈ ਮਾੜੀ ਮੋਟੀ ਗੱਲ ਨਹੀਂ ਐ ਵੀ ਸਿੱਖ ਜਾਂਦੇ ਆ ਤੇ ਪਤਾਸੇ ਬਾਟੇ 'ਚ ਪਾ ਕੇ ਤੇ ਉਹ ਛਕਾ ਕੇ ਤੇ ਬਕਾਤਰਾ ਪਾ ਕੇ ਕਿ ਸ਼ਹਰਾ ਤੇ ਕੰਗਾ ਕਿਰਪਾਨ ਨੂੰ ਰੱਖ ਕੇ ਤੇ ਘਰ ਨੂੰ ਮੋੜ ਆਉਂਦੇ ਆ ਤੇ ਬਸ ਇੰਨਾ ਕੀ ਆ ਨਹੀਂ ਖਾਲਸਾ ਜੀ ਅੰਮ੍ਰਿਤ ਦੀ ਬਹੁਤ ਵੱਡੀ ਬੇਅੰਤ ਸ਼ਕਤੀ ਆ ਜੇ ਕਿਸੇ ਨੂੰ ਸੋਝੀ ਆ ਜਾਵੇ ਸਮਝ ਆ ਜਾਵੇ ਇਹਦੇ ਬਾਰੇ ਨਹੀਂ ਤੇ ਨਹੀਂ ਫਿਰ ਉਹ ਮੁਕ ਦੀ ਗੱਲ ਖਾਲਸਾ ਜੀ ਹੋਰ ਉਹਨਾਂ ਨੇ ਬਹੁਤ ਕੁਝ ਸੁਣਾਇਆ ਉਹ ਆਪਾਂ ਨਹੀਂ ਗੱਲਾਂ ਕਰਦੇ ਬਹੁਤ ਸਾਰੀਆਂ ਡਰਾਉਣੀਆਂ ਗੱਲਾਂ ਵੀ ਆ ਵਿੱਚ ਪਰ ਉਹਨਾਂ ਨੇ ਜਿਹੜੀ ਐਂਡ ਤੇ ਗੱਲ ਜਿਹੜੀ ਉਹ ਮਾਪ ਜੀ ਨੂੰ ਸੁਣਾ ਕੇ ਤੇ ਫਤਿਹ ਬੁਲਾ ਦੇਣੀ ਆ ਉਹ ਕਹਿੰਦੇ ਵੀ ਉਹ ਜਿਹੜੀ ਚੀਜ਼ ਸੀ ਨਾ ਉਹ ਮੇਰੇ ਆਸੇ ਪਾਸੇ ਬਹੁਤ ਘੁੰਮੀ ਕਹਿੰਦੇ ਉਸ ਦਿਨ ਨਾਲ ਮੇਰੇ ਤੇ ਅਸਰ ਜਰੂਰ ਹੋਇਆ ਕਿਉਂਕਿ ਬਾਣੀ ਨਹੀਂ ਸੀ ਇੰਨੀ ਕਹਿੰਦੇ ਰਾਤ ਨੂੰ ਆ ਕੇ ਮੈਂ ਬਹੁਤ ਬਿਮਾਰ ਹੋ ਗਿਆ ਬਹੁਤ ਬੁਖਾਰ ਬੜਾ ਬੁਖਾਰ ਕਹਿੰਦੇ ਪਿੰਡ ਦੇ ਵਿੱਚ ਦੋ ਡਾਕਟਰ ਸੀ ਉਹਨਾਂ ਬੁਹਾ ਹੀ ਨਹੀਂ ਖੋਲਿਆ ਤੇ ਮੇਰੀ ਘਰ ਦੀ ਮੇਰੇ ਸਿਰ ਤੇ ਪੱਟੀਆਂ ਕਰਨੀ ਇੰਨਾ ਜ਼ਿਆਦਾ ਬੁਖਾਰ ਜਿੱਦਾਂ ਅੱਗ ਸਰੀਰ ਨੂੰ ਲੱਗ ਜਾਂਦੀ ਏਦਾਂ ਹੋ ਗਿਆ ਕਹਿੰਦੇ ਪੱਟੀਆਂ ਮੇਰੀ ਬੇਟੀ ਤੇ ਮੇਰੀ ਘਰ ਵਾਲੀ ਮੇਰੇ ਪਟੀਆਂ ਕਰਦੇ ਨੇ ਕਹਿੰਦਾ ਪਹਿਲਾਂ ਤਾਂ ਮੈਨੂੰ ਨੀਂਦ ਨਹੀਂ ਆਉਂਦੀ ਫਿਰ ਸਿਰ ਆ ਸਿਰ ਭਾਰਾ ਹੋਣ ਕਰਕੇ ਮੈਨੂੰ ਨੀਂਦ ਆ ਗਈ ਕਹਿੰਦਾ ਜਦੋਂ ਨੀਂਦ ਆਈ ਨਾ ਤੇ ਉਹੀ ਪਰਛਾਵਾਂ ਮੈਨੂੰ ਸੁਪਨੇ ਵਿੱਚ ਨਜ਼ਰ ਆਇਆ ਸੁਪਨੇ ਵਿੱਚ ਨਜ਼ਰ ਆਇਆ ਤੇ ਉਹ ਕਹਿੰਦਾ ਕਿ ਇਹ ਮੇਰੀ ਜਗ੍ਹਾ ਆ ਜਿਹਦੇ ਤੁਸੀਂ ਕਬਜ਼ਾ ਕੀਤਾ ਤੇ ਖਾਲਸਾ ਜੀ ਜਦੋਂ ਵਾਰਤਾ ਲਾਪ ਕਹਿੰਦਾ ਸੁਪਨੇ ਦੇ ਵਿੱਚ ਹੋਈ ਤੇ ਉਹਨੇ ਦੱਸਿਆ ਉਹ ਇਹਨਾਂ ਦਾ ਵੱਡਾ ਬਡੇਰਾ ਹੀ ਸੀ ਜਿੱਦਾਂ ਇਹ ਭਾਈ ਸਾਹਿਬ ਦੱਸਦੇ ਆ ਵੀ ਸਾਡਾ ਇੱਕ ਦਾਦਾ ਜੀ ਦਾ ਭਰਾ ਸੀ ਉਹਨੇ ਵਿਆਹ ਨਹੀਂ ਸੀ ਕਰਾਇਆ ਕੁਵਾਰਾ ਹੀ ਸੀਗਾ ਤੇ ਉਹ ਬਹੁਤ ਮਾੜੀ ਬਿਰਤੀ ਵਾਲਾ ਸੀ ਬੀਬੀਆਂ ਵਾਲਾ ਬਿਰਤੀ ਸੀ ਉਹਦੀ ਖਾਲਸਾ ਜੀ ਕਾਮੀ ਬਿਰਤੀ ਸੀ ਬਹੁਤ ਜ਼ਿਆਦਾ ਉਹਨੇ ਕਈ ਬੀਬੀਆਂ ਦੀ ਬੇਪਤੀ ਕੀਤੀ ਸੀ ਤੇ ਮਾੜਾ ਬੰਦਾ ਸੀ ਤੇ ਉਹਦੀ ਇਹ ਜ਼ਮੀਨ ਸੀ ਤੇ ਜਦੋਂ ਮਰਨ ਲੱਗਾ ਤੇ ਖਾਲਸਾ ਜੀ ਉਹਦੀ ਗਤੀ ਨਹੀਂ ਹੋਈ ਇੱਥੇ ਹੀ ਰਹਿ ਗਿਆ ਪ੍ਰੇਤ ਬਣ ਕੇ ਤੇ ਜਦੋਂ ਸੁਪਨੇ ਵਿੱਚ ਸਾਰੀਆਂ ਵਾਰਤ ਲਾਪਾਂ ਹੋਈਆਂ ਤੇ ਉਹ ਕਹਿੰਦਾ ਵੀ ਜਦੋਂ ਦਾ ਤੂੰ ਉਹ ਬਾਬੇ ਕੋ ਜਾਨਣਾ ਵਾ ਜਿੱਥੇ ਤੂੰ ਜਾਨਣਾ ਵਾ ਉਥੇ ਮੇਰੀ ਵੀ ਅਰਦਾਸ ਕਰਾ ਮੇਰਾ ਵੀ ਭਲਾ ਕਰਾ ਜੇ ਤੂੰ ਮੇਰਾ ਭਲਾ ਕਰਾ ਦੇਂਦੇ ਜਮੀਨ ਸਾਰੀ ਤੇਰੀ ਤੇ ਉਹ ਭਾਈ ਸਾਹਿਬ ਕਹਿੰਦੇ ਮੈਨੂੰ ਕੋਈ ਸਮਝ ਨਾ ਆਵੇ ਵੀ ਮੈਂ ਕੀ ਕਰਾਂ ਜਦੋਂ ਉੱਠਿਆ ਕਹਿੰਦਾ ਵੀ ਮੈਨੂੰ ਤਾਪਤ ਬੜਾ ਸੀ ਤੇ ਕਹਿੰਦਾ ਵੀ ਮੇਰੇ ਸਿਰ ਤੇ ਮੇਰੀ ਘਰ ਵਾਲੀ ਪੱਟੀਆਂ ਰੱਖਦੀ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਉਹ ਜਿਹੜਾ ਤਾਪ ਸੀ ਆਪੇ ਠੀਕ ਹੋ ਗਿਆ ਕਹਿੰਦੇ ਮੈਂ ਆਪਣੀ ਘਰ ਵਾਲੀ ਨੂੰ ਦੱਸਿਆ ਵੀ ਆਹ ਗਾਣੀ ਬਣੀ ਐ ਤੇ ਹੁਣ ਕੀ ਕਰੀਏ ਕਹਿੰਦੇ ਉਸ ਤੋਂ ਬਾਅਦ ਨਾਹੀਂ ਗਰੰਥੀ ਸਿੰਘ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਵੀ ਉਹਦਾ ਨਾਂ ਕੀ ਸੀ ਤੇ ਖਾਲਸਾ ਜੀ ਨਾਂ ਮੇਰੇ ਭਰਾ ਹੁਣਾਂ ਨੂੰ ਸਾਡੇ ਚਾਚਿਆਂ ਨੂੰ ਪਤਾ ਹੀ ਸੀਗਾ ਕਹਿੰਦੇ ਫਿਰ ਅਸੀਂ ਨਾ ਮਹਾਰਾਜ ਦੀ ਕਿਰਪਾ ਨਾਲ ਮੈਂ ਪਾਹੇ ਇਕੱਠੇ ਕਰਕੇ ਤੇ ਉਹਦੇ ਨਾਮ ਦਾ ਪਾਠ ਕਰਾਇਆ ਜਦੋਂ ਪਾਠ ਕਰਾਇਆ ਬਾਬਾ ਦੀਪ ਸਿੰਘ ਸਾਹਿਬ ਨੇ ਖੇੜ ਵਰਤਾਈ ਕਹਿੰਦੇ ਅਖੰਡ ਪਾਠ ਸਾਹਿਬ ਕਰਾਇਆ ਉਸ ਦਿਨ ਤੋਂ ਬਾਅਦ ਅੱਜ ਤੱਕ ਉਹ ਨਜ਼ਰੀ ਨਹੀਂ ਆਇਆ ਅੱਜ ਤੱਕ ਨਜ਼ਰੀ ਨਹੀਂ ਆਇਆ ਉਹ ਪੈਲੀ ਹੁਣ ਅਸੀਂ ਚੰਗੀ ਪੈਲੀ ਵਾਉਨੇ ਆ ਕਿਸੇ ਪ੍ਰਕਾਰ ਦੀ ਕੋਈ ਟੈਨਸ਼ਨ ਨਹੀਂ ਕੋਈ ਦੁੱਖ ਤਕਲੀਫ ਨਹੀਂ ਬੜੀ ਮਹਾਰਾਜ ਦੀ ਕਿਰਪਾ ਤੇ ਕਹਿੰਦੇ ਵੀ ਇਹ ਦੋ ਚੀਜ਼ਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਪਤਾ ਲੱਗੀਆਂ ਇੱਕ ਤਾਂ ਸ਼ਹੀਦਾਂ ਨੇ ਆਪਣੇ ਦਰਨ ਆਪੇ ਜੋੜ ਲਿਆ ਵੀ ਮੈਂ ਕਿਸੇ ਦੇ ਕਹਿਣ ਤੇ ਨਾ ਗਿਆ ਕਿਸੇ ਦੇ ਆਖਣ ਤੇ ਨਹੀਂ ਗਿਆ ਕਿਵੇਂ ਚਲਾ ਗਿਆ ਮੈਨੂੰ ਨਹੀਂ ਪਤਾ ਕਹਿੰਦੇ ਦੂਸਰੀ ਗੱਲ ਮੂਲ ਮੰਤਰ ਦਾ ਮੈਨੂੰ ਗਿਆਨ ਹੋ ਗਿਆ ਵੀ ਮੂਲ ਮੰਤਰ ਵਿੱਚ ਕਿੱਡੀ ਬਰਕਤ ਹੈ ਔਰ ਫਿਰ ਮੈਨੂੰ ਪਤਾ ਲੱਗ ਗਿਆ ਵੀ ਅਮਰਤ ਧਾਰੀ ਬੰਦਾ ਜਿਹੜਾ ਉਹਦੇ ਵਿੱਚ ਕਿੱਡੀ ਕਲਾ ਹੈ ਕਿੱਡੀ ਸ਼ਕਤੀ ਹੈ ਮਹਾਰਾਜ ਨੇ ਕਿਰਪਾ ਕੀਤੀ ਤੇ ਸਤਗੁਰਾਂ ਨੇ ਦਇਆ ਕੀਤੀ ਵੇਖੋ ਖਾਲਸਾ ਜੀ ਕਿੱਡੀ ਵੱਡੀ ਖੇਡ ਹੈ ਲੋਕਾਂ ਵਾਸਤੇ ਤੇ ਇਹ ਟੁੱਟ ਜੀ ਗੱਲ ਹੁਣੀ ਆ ਵੀ ਐਵੇਂ ਖਰੇ ਗੱਪਾਂ ਹੀ ਮਾਰੀ ਜਾਂਦੇ ਆ ਪਰ ਬਹੁਤ ਕੁਝ ਸੰਸਾਰ ਵਿੱਚ ਹੈ ਹੁਣ ਕਈਆਂ ਦੇ ਜਾਬ ਕਰਾਉਨੇ ਆ ਚੰਡੀ ਦੇ ਤੇ ਖਾਲਸਾ ਜੀ ਉਹਨਾਂ ਨੇ ਕਈ ਕੁਝ ਉੱਥੇ ਵਾਪਰਦਾ ਪਾਠ ਇੱਥੇ ਰੱਖਿਆ ਹੁੰਦਾ ਉੱਥੇ ਵਾਪਰਨ ਲੱਗ ਪੈਂਦਾ ਕਈਆਂ ਦਾ ਮਹਾਰਾਜ ਸੁਤੇ ਸਿੱਧ ਕੱਟ ਦਿੰਦੇ ਆ ਇਹ ਮਹਾਰਾਜ ਦੀ ਖੇਡ ਹੈ ਸਤ ਗੁਰਾਂ ਦੀ ਕਿਰਪਾ ਹੈ ਜਿਨ੍ਹਾਂ ਉੱਤੇ ਭਾਈ ਹੁੰਦੀ ਹੈ ਉਹਨਾਂ ਨੂੰ ਤਾਰ ਦਿੰਦੇ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਗੁਰੂ ਗਰੀਬ ਨਿਵਾਜ ਅੰਤਰਜਾਮੀ ਭਗਤ ਵੱਛਲ ਸਵਾਮੀ ਜੀ ਮੇਰਾ ਕਰਨ ਸਾਰਿਆਂ ਦੇ ਅੰਦਰ ਦੀ ਜਾਣਨ ਵਾਲੇ ਸਾਰਿਆਂ ਨੂੰ ਰੱਖਣ ਵਾਲੇ ਸਾਰਿਆਂ ਨੂੰ ਰਿਜਕ ਦੇਣ ਵਾਲੇ ਦਾਤਾਰ ਪਿਤਾ ਜੀ ਮਹਾਰਾਜ ਸਾਰਿਆਂ ਦਾ ਭਲਾ ਕਰਨ ਲੋਕਾਈ ਦਾ ਭਲਾ ਕਰਨ ਸਰਬੱਤ ਦਾ ਭਲਾ ਹੋਵੇ ਮਹਾਰਾਜ ਔਖੀਆਂ ਘੜੀਆਂ ਦੇ ਵਿੱਚ ਆਪਣੇ ਖਾਲਸੇ ਨੂੰ ਆਪਣੇ ਪੰਜਾਬ ਨੂੰ ਆਪ ਰੱਖਣਾ ਕਰੋ ਆਪ ਮੇਰ ਕਰੋ ਆਪ ਤਰਸ ਕਰੋ ਮਹਾਰਾਜ ਆਦ ਬਿਆਦ ਉਪਾਦ ਉਪਾਦ ਕੱਟ ਕੇ ਸਾਰਿਆਂ ਨੂੰ ਚੜ੍ਹਦੀ ਕਲਾ ਗੁਰਸਿੱਖੀ ਜੀਵਨ ਬਖਸ਼ੀਏ ਨਿਹਾਲ ਕਰੋ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪਣੇ ਚਰਨਾਂ ਨਾਲ ਆਪ ਜੋੜੋ ਮਹਾਰਾਜ ਆਪ ਹੀ ਵਿਸ਼ਿਆਂ ਵਿਕਾਰਾਂ ਤੋਂ ਸੱਚੇ ਪਾਤਸ਼ਾਹ ਬਚਾਓ ਮਹਾਰਾਜ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਜੋਦੜੀਆਂ ਨੇ ਸੋ ਸੱਚੇ ਪਾਤਸ਼ਾਹ ਦਇਆ ਕਰਨ ਸਾਰੀ ਸੰਗਤ ਨੂੰ ਸਤਿਗੁਰੂ ਜੀ ਸੁਖ ਦੇਣ ਦੁੱਖਾਂ ਦੀ ਨਿਵਰਤੀ ਕਰਨ ਮਹਾਰਾਜ ਨਾਮ ਦਾਣ ਝੋਲੀ ਵਿੱਚ ਪਾਉਣ ਬਾਣੀ ਪੜਨ ਦਾ ਤੇ ਸੁਣਨ ਦਾ ਬਾਲੋਦਮ ਬਖਸ਼ਣ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਰ ਸਾਰਿਆਂ ਸੁੱਖਾਂ ਦੇ ਦਾਤੇ ਸਭ ਕੁਝ ਦੇਣ ਵਾਲੇ ਆ ਸ਼ਰਧਾ ਭਾਵਨਾ ਰੱਖੋ ਬਾਣੀ ਪੜੋ ਬਾਣੀ ਸੁਣੋ ਜਦੋਂ ਵੀ ਵੇਲੇ ਹੁੰਨੇ ਹੋ ਸਤਿਗੁਰਾਂ ਦਾ ਜਾਪ ਕਰੋ ਵਾਹਿਗੁਰੂ ਵਾਹਿਗੁਰੂ ਜਪੋ ਮੂਲ ਮੰਤਰ ਜਪੋ ਸੋਖੀ ਸੁਖ ਪ੍ਰਾਪਤ ਹੋਣਗੇ ਮਹਾਰਾਜ ਸੱਚੇ ਪਾਤਸ਼ਾਹ ਦਾਇਆ ਕਰਨ ਤੇ ਫਿਰ ਖਾਲਸਾ ਜੀ ਇਹ ਹੱਡ ਬੀਤੀ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਜਰੂਰ ਦਾਸ ਨੂੰ ਕਮੈਂਟ ਕਰਕੇ ਦੱਸਣਾ ਵੀ ਤੁਹਾਡੇ ਨਾਲ ਕੋਈ ਇਹੋ ਜੀ ਖੇਡ ਵੇਖੋ ਮੂਲ ਮੰਤਰ ਦਾ ਕਿੱਡਾ ਗਿਆਤ ਇਹਦੇ ਵਿੱਚ ਮਿਲਿਆ ਅਮਰਤ ਦਾ ਕਿੱਡਾ ਵੱਡਾ ਖਾਲਸਾ ਜੀ ਕਿੱਡੀ ਮਹਿਮਾ ਮਿਲੀ ਮਹਾਰਾਜ ਕਿਰਪਾ ਕਰਨ ਸਾਰੇ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ